Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤਰ੍ਹਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸਰਹੱਦੀ ਇਲਾਕਿਆਂ ਵਿੱਚ ਜਿੱਥੇ ਰਾਵੀ ਦਰਿਆ ਵਗਦਾ ਹੈ, ਹੜ੍ਹਾਂ ਦੀ ਵੱਡੀ ਮਾਰ ਪਈ ਹੈ। ਇਸ ਨੂੰ ਲੈ ਕੇ ਵੱਖ-ਵੱਖ NGO ਅਤੇ ਖਾਸ ਕਰਕੇ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਅਤੇ ਫਿਲਮ ਇੰਡਸਟਰੀ ਦੇ ਗਾਇਕ ਅਤੇ ਅਦਾਕਾਰ ਵਾਰੋ-ਵਾਰੀ ਇਹਨਾਂ ਇਲਾਕਿਆਂ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਹਨ। ਗੁਰਦਾਸਪੁਰ ਦੇ ਪਿੰਡ ਚਿੱਟੀ ਵਿੱਚ ਪੰਜਾਬੀ ਫਿਲਮਾਂ ਦੇ ਅਦਾਕਾਰ ਬੀਨੂੰ ਢਿੱਲੋਂ ਆਪਣੀ ਟੀਮ ਸਹਿਤ ਪਹੁੰਚੇ ਅਤੇ ਉਹਨਾਂ ਵੱਲੋਂ ਰਾਹਤ ਸਮੱਗਰੀ ਭੇਟਾ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਖਾਸ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਪੰਜਾਬੀ ਇੱਕ ਹਨ ਅਤੇ ਅਸੀਂ ਇਸ ਮੁਸ਼ਕਲ ਵਿੱਚੋਂ ਜਲਦੀ ਨਿਕਲ ਆਵਾਂਗੇ। ਉਹਨਾਂ ਨੇ ਕਿਹਾ ਕਿ ਜਿਹੜੇ ਜਿਹੜੇ ਵੀ ਇੱਥੇ ਮਦਦ ਲੈ ਕੇ ਆ ਰਹੇ ਹਨ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਅਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਅਜੇ ਲੜਾਈ ਲੰਬੀ ਹੈ, ਕਿਉਂਕਿ ਜਦੋਂ ਪਾਣੀ ਹਟੇਗਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਫੈਲਣਗੀਆਂ, ਜਿਸ ਨੂੰ ਲੈ ਕੇ ਖਾਸ ਕਰਕੇ ਮੈਡੀਕਲ ਸਹਾਇਤਾ ਦੀ ਜ਼ਰੂਰਤ ਹੋਏਗੀ ਅਤੇ ਅਸੀਂ ਸਾਰੇ ਇੱਕ ਹੋ ਕੇ ਪੰਜਾਬ ਦੀ ਮਦਦ ਕਰਾਂਗੇ। ਇਸ ਮੌਕੇ ਉਹਨਾਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪਰਿਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਹਾਂ ਜੀ ਵੀ ਸਰਬੱਤ ਦੇ ਭਲੇ ਅਰਦਾਸ ਹੈ ਨਾ ਜੀ। ਬਾਬਾ ਕਿਰਪਾ ਕਰੇ ਜੀ। ਤੇ ਇਹ ਔਖੀ ਘੜੀ ਹੈ ਜੀ, ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਵੰਡਾਇਆਂ ਵੱਧਦੀਆਂ ਹੁੰਦੀਆਂ ਨੇ, ਦੁੱਖ ਵੰਡਾਇਆਂ ਘਟਦੇ ਨੇ। ਸੋ ਇਹ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਕਰੋਪੀ, ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ, ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ, ਵਾਹਿਗੁਰੂ ਦੇ ਭਾਣੇ ਨੂੰ, ਹੈ ਨਾ ਜੀ। ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ NGO ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ, ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ, ਉਹਨਾਂ ਕੋਲੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਵੇਂ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ, ਕਿਉਂਕਿ ਇਸ ਵੇਲੇ ਲੋੜ ਹੈ ਜੀ, ਵੱਡੀ ਗੱਲ ਹੌਸਲੇ ਦੀ ਲੋੜ ਹੈ, ਹਨਾ। ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ। ਆਪਾਂ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਖੜੇ ਹਾਂ ਸਾਰੇ ਜਾਣੇ। ਸੋ ਸਾਡੀ ਟੀਮ ਵੀ ਸਾਰੀ, ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ, ਉਹਨੇ ਸਪੈਸ਼ਲ ਉਚੇਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ। ਅੱਜ ਵੀ ਇਹ ਸਾਰੇ ਜਿੰਨਾ ਕੁ ਸਾਡੇ ਤੋਂ ਤਿਲ ਫੁੱਲ ਯੋਗਦਾਨ ਪਾ ਹੋਇਆ, ਸੋ ਸਾਰੇ ਜਾਣੇ ਅਸੀਂ ਪਾਉਣਾ ਆ ਭੈਣ ਭਰਾ ਇਕੱਠੇ ਹੋ ਕੇ ਜੀ, ਤੇ ਅੱਗੇ ਵੀ ਨਾਲ ਖੜਾਂਗੇ। ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘੱਟੋ ਘੱਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਵਾਂ ਦਸੌਂਧ ਆਪਾਂ ਹਮੇਸ਼ਾ ਹੀ ਕੱਢਦੇ ਆਏ ਹਾਂ। ਤੇ ਜਿੱਥੇ ਜਿੱਥੇ ਜ਼ਰੂਰਤ ਹੈ, ਕਈ ਜਗ੍ਹਾ ਤੇ ਜਿਵੇਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ, ਉਹ ਨੰਬਰ ਵੀ ਦਵਾਂਗੇ, ਉੱਥੇ ਜਾ ਕੇ ਕਿਸੇ ਨੂੰ ਵੀ ਬੋਟ ਦੀ ਜ਼ਰੂਰਤ ਹੈ, ਮੋਟਰ ਬੋਟ ਯੂਜ਼ ਕਰ ਸਕਦਾ ਹੈ। ਜਿਵੇਂ ਇਹ ਸਾਰੇ ਅਸੀਂ DC ਸਾਹਿਬਾਨ ਨਾਲ ਗੱਲ ਕੀਤੀ, ਕਈ ਥਾਂ ਨਾ ਸੀਧਾਂ ਦੀ ਲੋੜ ਨਹੀਂ ਹੈਗੀ, ਉੱਥੇ ਬਲੈਂਕਟਸ ਦੀ ਲੋੜ ਹੈ ਜਾਂ ਮੈਟਰਸ ਦੀ ਲੋੜ ਹੈਗੀ ਹੈ ਜੀ, ਮੱਛਰਦਾਨੀਆਂ ਦੀ ਲੋੜ ਹੈ, ਓਡੋਮੋਸ ਦੀ ਲੋੜ ਹੈ, ਜਿਹੜੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ, ਉੱਥੇ ਜੋ ਵੀ NGOs ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ। ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਸ ਔਖੀ ਘੜੀ ਦੇ ਵਿੱਚ ਜਿਹੜੇ ਜਿੱਥੇ ਜਿਹੜੇ ਹੰਢਾ ਰਹੇ ਨੇ ਇਸ ਸੰਤਾਪ ਨੂੰ, ਉਹਨਾਂ ਦੇ ਨਾਲ ਅਸੀਂ ਹਮੇਸ਼ਾ ਹੀ ਖੜੇ ਹਾਂ। ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ, ਜਦੋਂ ਪਾਣੀ ਉੱਤਰ ਜਾਣਾ ਨਾ ਜੀ, ਉਦੋਂ ਥੋੜਾ ਜਿਹਾ ਔਖਾ ਹੋਣਾ, ਕਈ ਬਿਮਾਰੀਆਂ, ਬਹੁਤ ਕੁਝ ਆਉਣਾ ਹੈ। ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗ ਕੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ, ਡਾਕਟਰਸ ਦੀ ਟੀਮਾਂ ਬਣਾ ਕੇ ਆਪਾਂ ਆ ਸਕਦੇ ਹਾਂ, ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਹਾਂ। ਸੋ ਉਦੋਂ ਵੀ ਆਪਾਂ ਤਕੜੇ ਹੋ ਕੇ ਰਹਿਣਾ ਹੈ ਤੇ ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਵਾਹਿਗੁਰੂ ਅੱਗੇ ਫੇਰ ਅਰਦਾਸ। ਉਹੀ ਕਹਿਣਾ ਨਾ, ਸਾਨੂੰ ਕੁਝ ਨਹੀਂ ਚਾਹੀਦਾ ਹੁੰਦਾ ਜੀ, ਸਾਡੇ 'ਚ ਜੋਸ਼, ਜਨੂਨ, ਜਜ਼ਬਾ ਹੀ ਇੰਨਾ ਜੀ, ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਵਸੂਗਾ ਪੰਜਾਬ, ਪੰਜਾਬ ਨੂੰ ਨਹੀਂ ਕੋਈ ਉਦਾਂ ਡੋਬ ਸਕਦਾ। ਵਾਹਿਗੁਰੂ ਦੀ ਕੋਈ ਨਾ ਜੀ, ਵਾਹਿਗੁਰੂ ਦੇ ਰੰਗ ਨੇ, ਉਹਦਾ ਭਾਣਾ ਮਿੱਠਾ ਹੀ ਲੱਗਣਾ ਹਮੇਸ਼ਾ, ਕੋਈ ਚੱਕਰ ਹੀ ਨਹੀਂ। ਅਸੀਂ ਸਾਰੇ ਔਖੀਆਂ ਘੜੀਆਂ ਆਉਂਦੀਆਂ ਰਹੀਆਂ ਨੇ ਪੰਜਾਬ ਤੇ, ਪੰਜਾਬ ਨੇ ਕਿਰਪਾ ਕਰੇ ਜੀ ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਲਹਿੰਦਾ ਪੰਜਾਬ ਵੀ ਸਾਡਾ, ਚੜ੍ਹਦਾ ਪੰਜਾਬ ਵੀ ਸਾਡਾ ਜੀ, ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ। ਇਹ ਇਨਸਾਨੀਅਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ, ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ।